ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਭਾਜਪਾ ਦੀ ਹੋਵੇਗੀ ਭਾਰੀ ਜਿੱਤ, ਆਖਿਆ ਬੀਜੇਪੀ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ। ਸਾਂਸਦ ਗੁਰਜੀਤ ਸਿੰਘ ਔਜਲਾ ਦੇ ਮਾਤਾ ਜੀ ਦੀ ਅੰਤਿਮ ਅਰਦਾਸ ਤੇ ਪਹੁੰਚੀਆਂ ਵੱਖ-ਵੱਖ ਧਾਰਮਿਕ, ਰਾਜਨੀਤਿਕ ਅਤੇ ਸਮਾਜਿਕ ਸ਼ਖਸੀਅਤਾਂ। ਨੈਸ਼ਨਲ ਰੋਡ ਸੇਫਟੀ ਮਹੀਨਾ ਤਹਿਤ ਲਗਾਇਆ ਗਿਆ ਟ੍ਰੈਫਿਕ ਸੈਮੀਨਾਰ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਆਪਣੀ ਪ੍ਰਤੀਕਿਰਿਆ ਜ਼ਾਹਿਰ ਕੀਤੀ।
दिल्ली को 11 साल ठहराने वाले, दिल्ली को हाशिए पर पहुंचाने वाले आपदा आम आदमी पार्टी है और अब आपदा से मुक्ति दिल्ली की चाहत है। इस बार केजरीवाल हो, सिसोदिया हो या आतिशी हो या सौरभ हो, सभी की जमानतें जब्त होंगी।
ਸਾਂਸਦ ਗੁਰਜੀਤ ਸਿੰਘ ਔਜਲਾ ਦੇ ਮਾਤਾ ਜੀ ਸਵਰਗਵਾਸੀ ਸਰਦਾਰਨੀ ਗੁਰਮੀਤ ਕੌਰ ਔਜਲਾ ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਕੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਹਨ। ਉਹਨਾਂ ਦੇ ਨਿਮਿਤ ਭੋਗ ਅਤੇ ਅੰਤਿਮ ਅਰਦਾਸ ਪਾਈਟੈਕਸ ਗਰਾਊਂਡ, ਰਣਜੀਤ ਐਵਨਿਊ ਵਿਖੇ ਕੀਤੀ ਗਈ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਤੇ ਸਾਂਸਦ ਅਮਰਿੰਦਰ ਸਿੰਘ ਰਾਜਾ ਵੜਿੰਗ, ਆਪੋਜੀਸ਼ਨ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ, ਸਾਬਕਾ ਮੰਤਰੀ ਤ੍ਰਿਪਤ ਰਾਜਿੰਦਰ ਸਿੰਘ ਬਾਜਵਾ, ਵਿਧਾਇਕਾ ਜੀਵਨਜੋਤ ਕੌਰ, ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ, ਸਾਬਕਾ ਵਿਧਾਇਕ ਬੋਨੀ ਅਜਨਾਲਾ, ਸਾਬਕਾ ਵਿਧਾਇਕ ਜੁਗਲ ਕਿਸ਼ੋਰ ਸ਼ਰਮਾ, ਸਾਬਕਾ ਵਿਧਾਇਕ ਨਵਜੋਤ ਕੌਰ ਸਿੱਧੂ, ਸਾਬਕਾ ਮੇਅਰ ਕਰਮਜੀਤ ਸਿੰਘ ਰਿੰਟੂ, ਸਾਬਕਾ ਵਿਧਾਇਕ ਹਰਮਿੰਦਰ ਸਿੰਘ ਗਿੱਲ, ਸਾਬਕਾ ਵਿਧਾਇਕ ਤਰਸੇਮ ਸਿੰਘ ਡੀਸੀ, ਸਾਬਕਾ ਵਿਧਾਇਕ ਹਰਪ੍ਰਤਾਪ ਅਜਨਾਲਾ, ਸਾਬਕਾ ਵਿਧਾਇਕ ਫਤਿਹ ਜੰਗ ਸਿੰਘ ਬਾਜਵਾ, ਵਿਧਾਇਕ ਪ੍ਰਗਟ ਸਿੰਘ, ਸਾਬਕਾ ਮੰਤਰੀ ਅਨਿਲ ਜੋਸ਼ੀ, ਸਾਬਕਾ ਚੇਅਰਮੈਨ ਦਿਨੇਸ਼ ਬੱਸੀ, ਸਾਬਕਾ ਵਿਧਾਇਕ ਸੁਨੀਲ ਦੱਤੀ, ਹਰੀਸ਼ ਚੌਧਰੀ, ਕੌਂਸਲਰ ਵਿਕਾਸ ਸੋਨੀ, ਕੌਂਸਲਰ ਰਾਜ ਕੰਵਲਪ੍ਰੀਤ ਸਿੰਘ ਲੱਕੀ, ਕੌਂਸਲਰ ਡਾਕਟਰ ਸ਼ੋਭਿਤ ਕੌਰ, ਕੌਂਸਲਰ ਨਰਿੰਦਰ ਤੁੰਗ, ਕੌਂਸਲਰ ਮਿੱਠੂ ਮਦਾਨ, ਕਾਂਗਰਸੀ ਨੇਤਾ ਜੋਗਿੰਦਰਪਾਲ ਸਿੰਘ ਢੀਂਗਰਾ, ਕੈਪਟਨ ਸੰਦੀਪ ਸੰਧੂ, ਸੁਰਜੀਤ ਸਿੰਘ ਕੋਹਲੀ, ਸੀਨੀਅਰ ਕਾਂਗਰਸੀ ਆਗੂ ਸੰਜੀਵ ਅਰੋੜਾ, ਸਵਰਨਕਾਰ ਸੰਘ ਵਨ ਪੰਜਾਬ ਦੇ ਪ੍ਰਧਾਨ ਅਸ਼ਵਨੀ ਕੁਮਾਰ ਨਾਮੇਸ਼ਾ ਅਤੇ ਮਨਮੋਹਨ ਸਿੰਘ ਡਿੰਪਲ, ਅਵਤਾਰ ਸਿੰਘ ਬਿੱਟੂ, ਪ੍ਰੈਜ਼ੀਡੈਂਟ ਪ੍ਰੋਫੈਟ ਬਲਜਿੰਦਰ ਸਿੰਘ ਮਿਨਿਸਟਰੀ, ਬੀਜੇਪੀ ਅੰਮ੍ਰਿਤਸਰ ਹਲਕਾ ਨਾਰਥ ਦੇ ਇੰਚਾਰਜ ਸੁਖਮਿੰਦਰ ਸਿੰਘ ਪਿੰਟੂ ਸਮੇਤ ਵੱਖ-ਵੱਖ ਰਾਜਨੀਤਿਕ, ਧਾਰਮਿਕ ਅਤੇ ਸਮਾਜਿਕ ਸ਼ਖਸੀਅਤਾਂ ਨੇ ਸਾਂਸਦ ਗੁਰਜੀਤ ਸਿੰਘ ਔਜਲਾ ਅਤੇ ਸੁਖਜਿੰਦਰ ਸਿੰਘ ਸੁਖ ਔਜਲਾ ਨਾਲ ਦੁੱਖ ਸਾਂਝਾ ਕੀਤਾ।
ਇਹ ਗੱਲ ਵੀ ਅਸਲੀਅਤ ਹੈ, ਜਿਹਦਾ ਜਨਮ ਹੋਇਆ ਉਹਨੇ ਚਲੇ ਜਾਣਾ, ਪਰ ਬਹੁਤ ਹੀ ਵੱਡੇ ਦੁੱਖ ਦੀ ਗੱਲ ਹੈ।
ਮੈਨੂੰ ਵੀ ਮਾਣ ਹੈ ਔਜਲਾ ਸਾਹਿਬ ਦਾ, ਉਦੋਂ ਨਾਲ ਮੇਰਾ ਤਾਅਲੁਕ ਹੈ ਜਦੋਂ ਇਹ ਕਾਉਂਸਲਰ ਸਨ। ਅੱਜ ਤੋਂ 11 ਸਾਲ ਪਹਿਲੇ ਤੁਹਾਡੇ ਦਾਸ ਨੂੰ ਪੰਜਾਬ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਬਣਾਇਆ। ਇੱਥੇ ਹਰੀਸ਼ ਚੌਧਰੀ ਸਾਹਿਬ ਬਿਰਾਜਮਾਨ ਨੇ। ਉਸ ਟਾਈਮ ਇਹਨਾਂ ਦਾ ਪੋਟੈਂਸ਼ੀਅਲ ਵੇਖਦੇ ਹੋਏ ਇਹਨਾਂ ਨੂੰ ਜ਼ਿਲ੍ਹੇ ਦਾ ਪ੍ਰਧਾਨ ਤੁਹਾਡੇ ਦਾਸ ਨੇ ਬਣਾਇਆ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਭਾਈ ਤੇ ਉਹਨਾਂ ਦੇ ਸਾਰੇ ਪਰਿਵਾਰ ਨਾਲ ਦੁੱਖ ਦਾ ਇਜ਼ਹਾਰ ਕਰਨਾ ਤੇ ਨਾਲ ਹੀ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨਾ ਹੈ, ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ।
ਜਿਹੜਾ ਇਨਸਾਨ ਇਸ ਦੁਨੀਆ ਤੇ ਆਉਂਦਾ ਹੈ, ਮਰਨ ਲਖਾਏ ਮੰਡਲ ਮੇ ਆਏ ਦਾ ਵੀ ਇਹੀ ਅਰਥ ਹੈ ਕਿ ਇਸ ਮੰਡਲ, ਇਸ ਦੁਨੀਆ ਨੂੰ ਕਿਹਾ ਗਿਆ ਹੈ। ਔਰ ਜਿਹੜਾ ਇਸ ਮੰਡਲ ਤੇ ਆਉਂਦਾ ਹੈ, ਉਹ ਪਹਿਲਾਂ ਕਿਤੇ ਨਾ ਕਿਤੇ ਆਪਣਾ ਮਰਨਾ ਲਿਖਾ ਕੇ ਆਉਂਦਾ ਹੈ। ਲੇਕਿਨ ਫਿਰ ਵੀ ਅਸੀਂ ਕਬੀਲਦਾਰੀਆਂ 'ਚ, ਕੰਮਾਂ ਕਾਰਾਂ 'ਚ, ਘਰ ਗ੍ਰਹਿਸਤੀਆਂ 'ਚ ਰੁੱਝ ਕੇ ਮਰਨਾ ਭੁੱਲ ਜਾਂਦੇ ਹਾਂ। ਸੋ ਪੂਰੇ ਦੇਸ਼ ਦੇ ਅੰਦਰ ਇਸ ਮੇਰੇ ਭਰਾ ਨੇ ਤਿੰਨ ਵਾਰੀ ਮੈਂਬਰ ਆਫ ਪਾਰਲੀਮੈਂਟ ਬਣ ਕੇ ਨਾ ਕੇਵਲ ਪੰਜਾਬ ਦਾ, ਪਰਿਵਾਰ ਦਾ, ਬਾਪ ਦਾ, ਮਾਂ ਦਾ, ਪੂਰੇ ਪੰਜਾਬ ਦਾ ਤੇ ਸਾਡਾ ਸਾਰਿਆਂ ਦਾ ਸਿਰ ਉੱਚਾ ਕੀਤਾ ਹੈ। ਮੈਂ ਆਪਦੇ ਵੱਲੋਂ ਔਰ ਕਾਂਗਰਸ ਪਾਰਟੀ ਵੱਲੋਂ ਸਾਡੇ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ ਔਰ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਦਾ ਕਿ ਹੇ ਸੱਚੇ ਪਾਤਸ਼ਾਹ, ਸਾਡੀ ਮਾਂ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੀਂ ਤੇ ਪਿੱਛੇ ਪਰਿਵਾਰ ਨੂੰ, ਸਾਕ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ, ਮਿੱਤਰਾਂ ਨੂੰ, ਪਰਿਵਾਰ ਵਾਲਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੀਂ।
ਸਰਦਾਰ ਗੁਰਜੀਤ ਸਿੰਘ ਜੀ ਔਜਲਾ, ਉਹਨਾਂ ਦੀ ਫੁਲਵਾੜੀ ਦਾ ਇੱਕ ਫੁੱਲ ਜਿਹਨੇ ਪੂਰੇ ਹਿੰਦੁਸਤਾਨ ਦੇ ਵਿੱਚ ਆਪਣੀ ਮਹਿਕ ਵੰਡੀ ਆ। ਤਿੰਨ ਵਾਰ ਦੇ ਐਮਪੀ, ਖਾਲਾ ਜੀ ਦਾ ਵਾੜਾ ਨਹੀਂ ਤਿੰਨ ਵਾਰੀ ਜਿੱਤਣਾ। ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਉਣੀ ਪੈਂਦੀ ਹੈ। ਇਹ ਸਵਰਗ ਜਿਹੜਾ ਰੱਬ ਨੇ ਵੀ ਬਣਾਇਆ, ਇਹ ਮਾਂ ਦੀ ਮਮਤਾ ਚੋਂ ਛਾਂ ਲੈ ਕੇ, ਉਸ ਬੂਟੇ ਤੋਂ ਛਾਂ ਲੈ ਕੇ। ਇਸ ਕਰਕੇ ਮਾਂ ਨਹੀਂ ਲੱਭਦੀ। ਜਦੋਂ ਮਾਂ ਜਾਂਦੀ ਹੈ ਨਾ, ਜਿੰਨੀ ਮਰਜ਼ੀ ਬਜ਼ੁਰਗ ਹੋਵੇ, ਪੂਰੀ ਰੀਲ ਜਿਹੜੀ ਹੈ ਜ਼ਿੰਦਗੀ ਦੀ ਬਚਪਨ ਤੋਂ ਲੈ ਕੇ ਕਿਸ ਤਰ੍ਹਾਂ ਉਹਨੇ ਪਾਲਿਆ। ਗੁਰਜੀਤ ਸਿੰਘ ਔਜਲਾ ਜੀ ਨੂੰ ਹਮੇਸ਼ਾ ਸਵਰਗਾਂ 'ਚੋਂ ਵੀ ਉਹਨਾਂ ਦਾ ਆਸ਼ੀਰਵਾਦ ਬਣਿਆ ਰਵੇ, ਇਹ ਤਾਕਤ ਬਣੀ ਰਵੇ, ਸਮਾਜ ਦੀ ਸੇਵਾ ਕਰਦੇ ਰਹਿਣ। ਉੱਥੇ ਗੁਰੂ ਮਹਾਰਾਜ ਦੇ ਚਰਨਾਂ 'ਚ ਇਹ ਵੀ ਅਰਦਾਸ ਆ ਕਿ ਪਿਤਾ ਜੀ ਸਰਦਾਰ ਸਰਬਜੀਤ ਸਿੰਘ ਜੀ, ਉਹਨਾਂ ਨੂੰ ਤੰਦਰੁਸਤੀ ਤੇ ਲੰਬੀ ਉਮਰ ਦੇਣ।
ਜਿੱਦਣ ਦੇ ਅਕਾਲ ਚਲਾਣਾ ਕੀਤੇ, ਉਸ ਦਿਨ ਤੋਂ ਲਗਾਤਾਰ ਸਾਰੇ ਲੋਕ ਸਾਡੇ ਦੁੱਖ 'ਚ ਸ਼ਰੀਕ ਹੋ ਰਹੇ ਨੇ ਔਰ ਪਰਮਾਤਮਾ ਦਾ ਇੱਕ ਨਿਜ਼ਮ ਹੈ, ਇੱਕ ਸ੍ਰਿਸ਼ਟੀ ਦਾ ਦਸਤੂਰ ਹੈ ਕਿ ਦੁੱਖ ਵੰਡਾਇਆ ਘਟਦਾ ਹੈ ਔਰ ਖੁਸ਼ੀ ਵਧਾਇਆ ਵੱਧਦੀ ਹੈ। ਸੋ ਇਸ ਦੁੱਖ ਦੀ ਘੜੀ 'ਚ ਤੁਸੀਂ ਸਾਰੇ ਸ਼ਰੀਕ ਹੋਏ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਮੇਰੀ ਕੋਸ਼ਿਸ਼ ਇਹੀ ਹੋਏਗੀ ਕਿ ਜਿਹੜੀ ਵੀ ਰਾਜਨੀਤੀ ਕਰੀਏ, ਸਾਫ ਸੁਥਰੀ, ਅੱਛੀ ਹੋਵੇ।
ਏਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਦੀ ਰਹਿਨੁਮਾਈ ਹੇਠ ਨੈਸ਼ਨਲ ਰੋਡ ਸੇਫਟੀ ਮਹੀਨਾ 2025 ਨੂੰ ਮੁੱਖ ਰੱਖਦਿਆਂ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਇੰਚਾਰਜ ਐਸਆਈ ਦਲਜੀਤ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਅਤੇ ਨਹਿਰੂ ਯੁਵਾ ਕੇਂਦਰ ਅੰਮ੍ਰਿਤਸਰ ਨਾਲ ਸਾਂਝਾ ਸੈਮੀਨਾਰ ਸ਼ਹਿਜ਼ਾਦਾਨੰਦ ਕਾਲਜ, ਗ੍ਰੀਨ ਐਵਨਿਊ, ਅੰਮ੍ਰਿਤਸਰ ਵਿਖੇ ਆਯੋਜਿਤ ਕੀਤਾ ਗਿਆ। ਵਿਦਿਆਰਥੀਆਂ ਨੂੰ ਸੈਮੀਨਾਰ ਦੌਰਾਨ ਟ੍ਰੈਫਿਕ ਨਿਯਮਾਂ ਬਾਰੇ ਜਾਗਰੂਕ ਕੀਤਾ, ਰੋਡ ਸਾਈਨ ਬਾਰੇ ਦੱਸਿਆ ਗਿਆ, ਹੈਲਮੇਟ, ਸੀਟ ਬੈਲਟ ਬਾਰੇ ਦੱਸਿਆ ਗਿਆ ਅਤੇ ਉਹਨਾਂ ਨੂੰ ਹਾਦਸਿਆਂ ਤੋਂ ਬਚਣ ਲਈ ਟ੍ਰੈਫਿਕ ਰੂਲਸ ਫੋਲੋ ਕਰਨ ਲਈ ਜਾਗਰੂਕ ਕੀਤਾ ਗਿਆ। ਇਸ ਮੌਕੇ ਪ੍ਰਿੰਸੀਪਲ ਡਾਕਟਰ ਰੀਨਾ ਤਲਵਾਰ, ਡਾਇਰੈਕਟਰ ਚਮਨ ਲਾਲ, ਨਹਿਰੂ ਯੁਵਾ ਕੇਂਦਰ ਤੋਂ ਆਕਾਂਸ਼ਾ, ਟ੍ਰੈਫਿਕ ਐਜੂਕੇਸ਼ਨ ਸੈੱਲ ਤੋਂ constable Salwant Singh, Head of Department of English Shrimati Amandeep Kaur ਵਿਸ਼ੇਸ਼ ਤੌਰ ਤੇ ਹਾਜ਼ਰ ਸਨ।
अध्यापक साथी और प्यारे बच्चों, आज बहुत ही रेलेवेंट टॉपिक के ऊपर, जो कि ट्रैफिक अवेयरनेस है, नेहरू युवा केंद्र और शहजादानंद कॉलेज के सौजन्य से एक सेमिनार का आयोजन किया गया है। तो मुझे ये बताते हुए बहुत खुशी हो रही है कि इस मौके पर हमारे मध्य जो आकांक्षा जी, असिस्टेंट यूथ सर्विसेज हैं, वो हमारे मध्य आए हैं। आज नेहरू युवा केंद्र की तरफ से रोड सेफ्टी अवेयरनेस के ऊपर जो है बहुत ही बढ़िया सेमिनार ऑर्गेनाइज़ किया गया है शहजादानंद कॉलेज में। और आज की युवा पीढ़ी को इस बारे में सचेत करना जो है बहुत ज़रूरी है, क्योंकि डेली जो है वो 1400 से ज़्यादा एक्सीडेंट, रोड एक्सीडेंट हो रहे हैं और 500 से अधिक मौतें हो रही हैं, जो एक बहुत सीरियस इशू है। और अगर हम आज की युवा पीढ़ी को इस बारे में जागरूक कर लें तो 85% तक एक्सीडेंट रुक सकते हैं। और सरदार दलजीत सिंह जी ने बहुत ही बढ़िया तरीके से जो था वो बच्चों को जागरूक किया इस बारे में कि जो शराब पीकर वाहन नहीं चलाने चाहिए या मोबाइल यूज़ करते हुए जो है वो बच्चे वाहन ना चलाएं, और अगर बच्चे जो हैं वो ओवर स्पीडिंग ना करें या फिर किसी एक दूसरे से रेस लगाने की कोशिश ना करें, तो जो है बहुत सारे एक्सीडेंट से बचा जा सकता है। और ये जो इनका पूरा सप्ताह मनाया जा रहा है, इसके लिए मैं डिस्ट्रिक्ट एडमिनिस्ट्रेशन की बहुत धन्यवादी हूँ।
ਸਾਨੂੰ ਜੀ ਇੱਥੇ ਖਾਸ ਕਰਕੇ ਡਾਇਰੈਕਟਰ ਸਾਹਿਬ ਤੇ ਪ੍ਰਿੰਸੀਪਲ ਸਾਹਿਬ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੱਥੇ ਅੱਜ ਮੌਕਾ ਦਿੱਤਾ, ਅਸੀਂ ਬੱਚਿਆਂ ਦੇ ਰੂਬਰੂ ਹੋਏ ਹਾਂ। ਔਰ ਖਾਸ ਕਰਕੇ ਅਸੀਂ ਦੇਖਿਆ ਜਾਵੇ ਜਿਹੜੇ ਐਕਸੀਡੈਂਟ ਆ, ਇਹ ਜਿਸ ਤਰ੍ਹਾਂ ਯੂਥ ਹੈ, ਜੇ ਯੂਥ ਨੂੰ ਇਹ ਪਲੇਟਫਾਰਮ ਤੋਂ, ਪਹਿਲੇ ਪਲੇਟਫਾਰਮ ਤੋਂ ਸਮਝਾਇਆ ਜਾਵੇ ਤੇ ਬਹੁਤ ਸਾਰੇ ਐਕਸੀਡੈਂਟਾਂ ਵਿੱਚ ਕਮੀ ਹੋ ਸਕਦੀ ਆ। ਔਰ ਬਹੁਤ ਸਾਰੇ ਐਕਸੀਡੈਂਟ ਜਿਹੜੇ ਆ, ਕਹਿੰਦੇ ਆ ਕਿ ਜਿੰਨੇ ਵੀ ਬੱਚੇ ਆ ਛੋਟੇ, ਇਹਨਾਂ ਨੂੰ ਜਾਗਰੂਕ ਕਰਨ ਦੇ ਵਿੱਚ ਜੇ ਸਭ ਤੋਂ ਵੱਡੀ ਅਹਿਮੀਅਤ ਹੈ ਕਿ ਜੇ ਐਕਸੀਡੈਂਟ ਘਟਾਏ ਜਾ ਸਕਦੇ ਆ। ਔਰ ਖਾਸ ਕਰਕੇ ਜੇ ਦੇਖਿਆ ਜਾਵੇ ਤੇ ਸਾਡੇ ਜਿੰਨੇ ਵੀ ਐਕਸੀਡੈਂਟ ਹੁੰਦੇ ਨੇ, 69% ਉਹ 15 ਸਾਲ ਤੋਂ ਲੈ ਕੇ ਤੇ 45 ਸਾਲ ਤੱਕ ਉਹਨਾਂ ਬੱਚਿਆਂ ਦੀ ਬਹੁਤ ਜ਼ਿਆਦਾ ਰੇਸ਼ੋ ਹੁੰਦੀ ਹੈ। ਔਰ ਅਸੀਂ ਕਹਾਂਗੇ ਕਿ ਜਿਹੜਾ ਸੈਮੀਨਾਰ ਲਗਾਇਆ, ਲੋਕਾਂ ਨੂੰ ਅਵੇਅਰ ਕੀਤਾ ਔਰ ਲੋਕ ਆਪਣੇ ਜਿਹੜੇ ਆ ਸੇਫਟੀ ਬੈਲਟ ਲਗਾ ਕੇ ਚੱਲਣ, ਹੈਲਮਟ ਪਾ ਕੇ ਚੱਲਣ। ਹੈਲਮਟ ਜਿਹੜਾ ISI ਮਾਰਕਾ ਹੋਣਾ ਚਾਹੀਦਾ। ਜੇ ਰੋਂਗ ਸਾਈਡ ਵਾਲੇ ਪਾਸੇ ਗੱਡੀ ਨਹੀਂ ਲੈ ਕੇ ਆਉਣੀ ਜਾਂ ਰੋਂਗ ਸਾਈਡ ਪਾਰਕਿੰਗ ਨਹੀਂ ਕਰਨੀ ਔਰ ਜੇ ਟ੍ਰਿਪਲ ਰਾਈਡਿੰਗ ਨਹੀਂ ਕਰਨੀ ਔਰ ਆਪਣੀਆਂ ਖਾਸ ਕਰਕੇ ਜਿਹੜੀਆਂ ਚੀਜ਼ਾਂ ਰੂਲ, ਟ੍ਰੈਫਿਕ ਦੇ ਰੂਲ ਆ, ਉਹ ਫੋਲੋ ਕਰਨ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਈ ਚਲਾਨੀ ਸਟਾਰਟ ਹੋ ਰਹੀ ਹੈ, ਉਹਦੇ ਵਿੱਚ ਆਪਾਂ ਪੈਨਲਟੀ ਤੋਂ ਬਚ ਸਕੀਏ ਤੇ ਜਿਹੜਾ ਚਲਾਨ ਹੈ ਇਹ ਤੋਂ ਭੁਗਤਣ ਤੋਂ ਵੀ ਆਪਾਂ ਬਚ ਸਕਦੇ ਹਾਂ।
आज का जो हमारा ये सेमिनार है रोड सेफ्टी अवेयरनेस को लेके, शहज़ादा आनंद कॉलेज में हमने किया है, जिसमें हमें प्रिंसिपल डॉक्टर रीना तलवार जी का बहुत सपोर्ट मिला। उन्होंने हमें बहुत अच्छी चीज़ें भी सिखाई आज के सेमिनार में और साथ ही ट्रैफिक पुलिस कमिश्नरेट से दलजीत सिंह जी ने बच्चों को अवेयर किया है। और ये अभी पूरा एक हफ्ता जो है हम लोग कॉलेजेस में ही इवेंट्स करा रहे हैं बच्चों को अवेयर करने का, मेनली यूथ को अवेयर करने का, जो कि 15 से 29 वर्ष के हैं, उनको अवेयर करने का एक सेशन चला रहे हैं।
ਗਣਤੰਤਰ ਦਿਵਸ 2025 ਨੂੰ ਮੱਦੇਨਜ਼ਰ ਰੱਖਦੇ ਹੋਏ ਅੰਮ੍ਰਿਤਸਰ ਵਿੱਚ ਕਾਨੂੰਨ ਅਤੇ ਵਿਵਸਥਾ ਦੀ ਸਮੀਖਿਆ ਲਈ ਪੁਲਿਸ ਅਧਿਕਾਰੀਆਂ ਦੀ ਇੱਕ ਮਹੱਤਵਪੂਰਨ ਬੈਠਕ ਆਯੋਜਿਤ ਕੀਤੀ ਗਈ। ਇਸ ਬੈਠਕ ਦੀ ਅਗਵਾਈ ਡੀਜੀਪੀ ਗੌਰਵ ਯਾਦਵ ਨੇ ਕੀਤੀ, ਜਿਸ ਵਿੱਚ ਕਮਿਸ਼ਨਰੇਟ ਅੰਮ੍ਰਿਤਸਰ ਅਤੇ ਸੀਮਾਵਰਤੀ ਜ਼ਿਲ੍ਹਿਆਂ ਗੁਰਦਾਸਪੁਰ, ਬਟਾਲਾ, ਅੰਮ੍ਰਿਤਸਰ ਗ੍ਰਾਮੀਣ ਅਤੇ ਤਰਨਤਾਰਨ ਦੇ ਪੁਲਿਸ ਅਧਿਕਾਰੀਆਂ ਨੇ ਭਾਗ ਲਿਆ। ਇਸ ਸਮੀਖਿਆ ਬੈਠਕ ਦਾ ਮੁੱਖ ਉਦੇਸ਼ ਸੁਰੱਖਿਆ ਪ੍ਰਬੰਧਾਂ ਨੂੰ ਮਜ਼ਬੂਤ ਕਰਨਾ ਅਤੇ ਸ਼ਾਂਤੀ ਅਤੇ ਸਦਭਾਵਨਾ ਨੂੰ ਬਰਕਰਾਰ ਰੱਖਣਾ ਸੀ। ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਨੌਕਰੀ ਛੱਡ ਚੁੱਕੇ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਨਵੇਂ ਉਪ ਕੁਲਪਤੀ ਪ੍ਰੋਫੈਸਰ ਕਰਮਜੀਤ ਸਿੰਘ ਨੇ ਆਪਣੀ ਪਹਿਲੀ ਸੀਨੇਟ ਮੀਟਿੰਗ ਵਿੱਚ ਉੱਚ ਸਿੱਖਿਆ ਨੂੰ ਵਿਸ਼ਵ ਪੱਧਰੀ ਅਤੇ ਰੋਜ਼ਗਾਰ ਓਰੀਐਂਟਡ ਬਣਾਉਣ ਦੀ ਲੋੜ ਤੇ ਜ਼ੋਰ ਦਿੱਤਾ। ਉਹਨਾਂ ਨੇ ਸਿੱਖਿਆ ਨੂੰ ਰੋਜ਼ਗਾਰ ਨਾਲ ਸਿੱਧੇ ਤੌਰ ਤੇ ਜੋੜਨ ਲਈ ਨਵੇਂ ਕੋਰਸ ਤਿਆਰ ਕਰਨ ਅਤੇ ਸੁਰਜੀਤ ਪਾਤਰ ਸੈਂਟਰ ਆਫ ਐਥੀਕਲ AI ਦੀ ਸਥਾਪਨਾ ਦਾ ਐਲਾਨ ਕੀਤਾ। ਸੀਨੇਟ ਮੈਂਬਰਾਂ ਨੇ ਉਹਨਾਂ ਦੀ ਅਗਵਾਈ ਤੇ ਭਰੋਸਾ ਜ਼ਾਹਿਰ ਕੀਤਾ। ਫਤਾਹਪੁਰ ਵਾਰਡ ਨੰਬਰ 73 ਵਿਖੇ ਪੀਣ ਵਾਲੇ ਪਾਣੀ ਦੀ ਮੁਸ਼ਕਿਲ ਦਾ ਹੱਲ ਕਰਦਿਆਂ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਇਲਾਕੇ ਵਿੱਚ ਨਵੇਂ ਟਿਊਬਵੈੱਲ ਦਾ ਉਦਘਾਟਨ ਕੀਤਾ। ਇਸ ਮੌਕੇ ਲਖਵਿੰਦਰ ਸਿੰਘ, ਸਾਬ ਸਿੰਘ, ਸੁਖਵਿੰਦਰ ਸਿੰਘ, ਬਖਸ਼ੀਸ਼ ਸਿੰਘ, ਅਜੇ ਸ਼ੇਰਗਿੱਲ ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਮੌਜੂਦ ਸਨ।
ਵਾਰਡ ਨੰਬਰ 73 ਹੈ। ਇੱਥੇ ਅੱਜ ਅਸੀਂ ਪਹੁੰਚੇ ਹਾਂ ਨਵੇਂ ਟਿਊਬਵੈੱਲ ਦਾ ਉਦਘਾਟਨ ਕਰਨ ਲਈ। ਇੱਥੇ ਕੁਸਰਾਂ ਦੀ ਪੱਤੀ ਆ, ਜਿੱਥੇ ਪੀਣ ਵਾਲੇ ਪਾਣੀ ਦੀ ਪ੍ਰੋਬਲਮ ਸੀਗੀ।
ਬੜੀ ਦੇਰ ਤੋਂ ਇਸ ਇਲਾਕਾ ਨਿਵਾਸੀਆਂ ਦੀ ਮੰਗ ਸੀ, ਉਹਨੂੰ ਅੱਜ ਅਸੀਂ ਪੂਰਾ ਕਰਨ ਆਏ ਹਾਂ। ਸਾਰਿਆਂ ਦਾ ਇੱਥੇ ਪਹੁੰਚਣ ਤੇ ਮੈਂ ਧੰਨਵਾਦ ਕਰਦਾ। ਲੋਕਾਂ ਨੂੰ, ਇਲਾਕਾ ਨਿਵਾਸੀਆਂ ਨੂੰ ਮੈਂ ਵਿਸ਼ਵਾਸ ਦਿਵਾਉਂਦਾ ਕਿ ਜਿਹੜੇ ਜਿਹੜੇ ਵਾਅਦੇ ਅਸੀਂ ਕੀਤੇ ਨੇ, ਇੱਕ ਇੱਕ ਵਾਅਦਾ ਅਸੀਂ ਪੂਰਾ ਕਰਾਂਗੇ। ਕੋਈ ਵੀ ਵਾਅਦਾ ਜਿਹੜਾ ਉਹ ਅਧੂਰਾ ਨਹੀਂ ਰਹੇਗਾ, ਚਾਹੇ ਉਹ ਪੀਣ ਵਾਲਾ ਪਾਣੀ ਹੋਵੇ, ਚਾਹੇ ਉਹ ਸੀਵਰੇਜ ਹੋਣ, ਚਾਹੇ ਉਹ ਸਟਰੀਟ ਲਾਈਟ ਹੋਵੇ, ਕੋਈ ਵੀ ਕੰਮ ਜਿਹੜਾ, ਚਾਹੇ ਉਹ ਪੈਨਸ਼ਨਾਂ ਹੋਣ, ਚਾਹੇ ਵੋਟਰ ਕਾਰਡਸ ਹੋਣ, ਕੋਈ ਵੀ ਕੰਮ ਜਿਹੜਾ ਉਹਨੂੰ ਅਧੂਰਾ ਨਹੀਂ ਛੱਡਿਆ ਜਾਏਗਾ। ਇੱਕ ਇੱਕ ਕੰਮ ਨੂੰ ਪੂਰਾ ਕਰਾਂਗੇ, ਇਹ ਮੇਰਾ ਵਾਅਦਾ ਲੋਕਾਂ ਦੇ ਨਾਲ।
ਜੋ ਕਿ ਸਾਡਾ ਕਾਫੀ 1.5-2 ਸਾਲ ਤੋਂ ਪੈਂਡਿੰਗ ਚੱਲਣ ਡਿਆ ਸੀ ਟਿਊਬਵੈੱਲ, ਜੋ ਕਿ ਅੱਜ ਐਮਐਲਏ ਸਾਹਿਬ ਆਏ ਨੇ, ਡਾਕਟਰ ਅਜੇ ਗੁਪਤਾ ਜੀ, ਉਹਨਾਂ ਨੇ ਅੱਜ ਪੀਣ ਵਾਲੇ ਪਾਣੀ ਦਾ ਉਦਘਾਟਨ ਟਿਊਬਵੈੱਲ ਦਾ ਕੀਤਾ ਹੈ, ਜੋ ਕਿ ਇਸ ਇਲਾਕੇ ਨੂੰ ਬਹੁਤ ਚਿਰ ਤੋਂ ਇਹ ਮੰਗ ਹੈਗੀ ਸੀ ਕਿ ਪਾਣੀ ਵਾਲੇ ਪੀਣ ਦੀ। ਇਸ ਕਰਕੇ ਅਸੀਂ ਆਮ ਆਦਮੀ ਪਾਰਟੀ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ, ਸੀਐਮ ਸਾਹਿਬ ਦਾ, ਐਮਐਲਏ ਡਾਕਟਰ ਅਜੇ ਗੁਪਤਾ ਜੀ ਦਾ, ਕੇਜਰੀਵਾਲ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਭੂਟਾਨ ਦੀ ਅਰਥ ਵਿਵਸਥਾ ਨੂੰ ਮਜ਼ਬੂਤ ਬਣਾਉਣ ਲਈ ਇੱਕ ਮਹੱਤਵਕਾਂਖੀ ਪ੍ਰੋਜੈਕਟ ਦੀ ਸ਼ੁਰੂਆਤ ਹੋ ਚੁੱਕੀ ਹੈ। ਇਹ ਸ਼ਹਿਰ ਸਿੰਗਾਪੁਰ ਤੋਂ 3 ਗੁਣਾ ਵੱਡਾ ਹੋਵੇਗਾ ਅਤੇ ਇਸ ਦੀ ਨੀਂਹ ਹਰਿਆਲੀ ਅਤੇ ਖੁਸ਼ਹਾਲੀ ਤੇ ਆਧਾਰਿਤ ਹੋਵੇਗੀ। ਪ੍ਰੋਜੈਕਟ ਵਿੱਚ ਵਾਤਾਵਰਣ ਅਨੁਕੂਲ ਨਿਰਮਾਣ ਅਤੇ ਸਥਿਰ ਵਿਕਾਸ ਦੇ ਸਿਧਾਂਤਾਂ ਦਾ ਧਿਆਨ ਰੱਖਿਆ ਗਿਆ ਹੈ। ਇਸ ਪ੍ਰੋਜੈਕਟ ਦਾ ਮਕਸਦ ਭੂਟਾਨ ਦੇ ਲੋਕਾਂ ਦੇ ਜੀਵਨ ਮਿਆਰ ਨੂੰ ਬਿਹਤਰ ਬਣਾਉਣਾ ਅਤੇ ਪਰਯਟਨ ਨੂੰ ਵਧਾਵਾ ਦੇਣਾ ਹੈ। ਇਸ ਸ਼ਹਿਰ ਵਿੱਚ ਆਧੁਨਿਕ ਸਹੂਲਤਾਂ ਨਾਲ ਕੁਦਰਤੀ ਸੁੰਦਰਤਾ ਨੂੰ ਸੰਭਾਲਿਆ ਜਾਵੇਗਾ। ਇਹ ਕਦਮ ਭੂਟਾਨ ਦੇ ਵਿਕਾਸ ਨੂੰ ਨਵੀਂ ਦਿਸ਼ਾ ਦੇਵੇਗਾ ਅਤੇ ਇਸ ਨੂੰ ਗਲੋਬਲ ਪੱਧਰ ਤੇ ਇੱਕ ਨਵੀਂ ਪਹਿਚਾਣ ਦਿਲਾਵੇਗਾ। ਇਹ ਪ੍ਰੋਜੈਕਟ ਭਵਿੱਖ ਵਿੱਚ ਵਾਤਾਵਰਣਿਕ ਸਥਿਰਤਾ ਅਤੇ ਖੁਸ਼ਹਾਲ ਜੀਵਨ ਦਾ ਸ਼ਾਨਦਾਰ ਉਦਾਹਰਣ ਬਣੇਗਾ। ਰਾਮਤੀਰਥ ਰੋਡ ਬਾਈਪਾਸ ਤੇ ਗੰਦੇ ਨਾਲੇ ਤੇ ਬਣਿਆ ਪੁਲ ਸਰਹੱਦੀ ਪਿੰਡਾਂ ਨੂੰ ਅੰਮ੍ਰਿਤਸਰ ਸ਼ਹਿਰ ਨਾਲ ਜੋੜਨ ਦਾ ਕੰਮ ਕਰਦਾ ਹੈ, ਪਰ ਇਹ ਪੁਲ ਆਪਣੀ ਮਿਆਦ ਪੂਰੀ ਕਰ ਚੁੱਕਿਆ ਹੈ। ਰਾਹਗੀਰ ਜਾਨ ਜੋਖਿਮ ਵਿੱਚ ਪਾ ਕੇ ਇਸ ਪੁਲ ਨੂੰ ਪਾਰ ਕਰਦੇ ਹਨ। ਕਈ ਵਾਰ ਹਾਦਸੇ ਵੀ ਹੋ ਚੁੱਕੇ ਹਨ, ਪਰ ਜ਼ਿਲ੍ਹਾ ਪ੍ਰਸ਼ਾਸਨ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਡਰੇਨ ਦੇ ਪਾਣੀ ਦੀ ਗੱਲ ਕਰੀਏ ਤਾਂ ਗੰਦੇ ਪਾਣੀ ਨਾਲ ਹਵਾ ਅਤੇ ਪਾਣੀ ਦੂਸ਼ਿਤ ਹੋ ਰਿਹਾ ਹੈ। ਪਿੰਡ ਮਾਹਲ ਦੇ ਲੋਕ ਕਈ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਨ। ਸਾਡੀ ਟੀਮ ਵੱਲੋਂ ਇਸ ਡਰੇਨ ਅਤੇ ਪੁਲ ਦੀਆਂ ਕਈ ਖਬਰਾਂ ਕਵਰ ਕੀਤੀਆਂ, ਪਰ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ।
ਦੇਖੋ ਜੀ, ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਉਹਨਾਂ ਪਿੰਡ ਮਾਹਲ ਦੇ ਨਿਵਾਸੀਆਂ ਨਾਲ ਇਹ ਵਾਅਦਾ ਜ਼ਰੂਰ ਕੀਤਾ ਵਾ ਵੀ ਜਿਹੜੀ ਤੁੰਗ ਢਾਬ ਡਰੇਨ ਆ ਤੇ ਜਿਹੜਾ ਬਾਈਪਾਸ ਮਾਹਲ ਚੌਂਕ ਆ, ਉਹ ਜਿਹੜਾ ਵਾ ਜਲਦ ਬਣਾ ਦਿੱਤਾ ਜਾਵੇਗਾ। ਪਰ ਹੋਇਆ ਕੀ ਆ, 1995 ਤੋਂ ਲੈ ਕੇ ਸਰਕਾਰਾਂ ਨੇ ਮਿੱਠੀਆਂ ਗੋਲੀਆਂ ਦਿੱਤੀਆਂ। ਹਰ ਰਾਜਨੀਤਿਕ ਆਗੂ ਹੋਵੇ, ਚਾਹੇ ਐਮਪੀ ਹੋਵੇ, ਚਾਹੇ ਐਮਐਲਏ ਹੋਵੇ, ਇਹ ਕਹਿ ਕੇ ਜਾਂਦੇ ਜ਼ਰੂਰ ਸੁਣੇ ਆ ਵੀ ਜਲਦ ਇਹਦਾ ਉਦਘਾਟਨ ਹੋ ਰਿਹਾ ਵਾ, ਪਰੰਤੂ ਅੱਜ 40 ਸਾਲ ਬੀਤ ਚੁੱਕੇ ਨੇ, ਤੁੰਗ ਢਾਬ ਡਰੇਨ ਜਿਹੜੀ ਪਾਣੀ ਦੂਸ਼ਿਤ ਹੋ ਚੁੱਕਾ ਵਾ ਔਰ ਇਹਦੇ ਨਾਲ ਬਿਮਾਰੀਆਂ ਦਾ ਬਹੁਤ ਵੱਡਾ ਜਿਹੜਾ ਫੈਲਾਅ ਫੈਲਿਆ ਗਿਆ। ਪੀਣ ਵਾਲੇ ਪਾਣੀ ਦੀ ਗੱਲ ਕਰੀਏ ਤੇ ਪੀਣ ਵਾਲਾ ਪਾਣੀ ਜਿਹੜਾ ਇਸ ਵੇਲੇ 600, 650 ਦੇ ਬੈਕਟੀਰੀਆ ਦੇ ਨਾਲ ਜਾ ਰਿਹਾ ਵਾ, ਜਿਹਦੇ ਨਾਲ ਅਕਸਰ ਲੋਕ ਬਿਮਾਰ ਹੁੰਦੇ ਵੇਖੇ ਜਾ ਰਹੇ ਨੇ। ਜੇ ਇਲੈਕਟ੍ਰੋਨਿਕ ਦੇ ਸਮਾਨ ਦੀ ਗੱਲ ਕਰੀਏ, ਘਰੇਲੂ ਵਸਤੂਆਂ ਦੀ, ਤਾਂ ਉਹਦੇ ਵਿੱਚ ਇਲੈਕਟ੍ਰੋਨਿਕ ਸਮਾਨ ਜਿਹੜਾ ਇੱਕ ਸਾਲ ਬਾਅਦ ਹੀ, ਏਸੀ ਹੋਵੇ, ਚਾਹੇ LCD ਹੋਵੇ, ਚਾਹੇ ਕੰਪਿਊਟਰ ਹੋਵੇ, ਉਹ ਖਤਮ ਹੀ ਹੋ ਜਾਂਦਾ ਇਸ ਵਹਾਅ ਦੇ ਨਾਲ। ਇਲਾਕਾ ਨਿਵਾਸੀਆਂ ਦੀ ਮੰਗ ਆ ਕਿ ਤੁੰਗ ਢਾਬ ਡਰੇਨ ਦੇ ਜਿੱਥੇ ਪਹਿਲਾਂ ਚੋਣਾਂ ਦੇ ਸਮੇਂ ਇੱਕ ਸਿਆਸਤ ਹੋਈ ਸੀ, ਸੋਸ਼ਲ ਮੀਡੀਏ ਤੇ ਪ੍ਰਚਾਰ ਪ੍ਰਸਾਰ ਹੋਇਆ ਸੀ ਵੀ ਬਣਾ ਦਿੱਤਾ ਜਾਏਗਾ, ਪਰ 2 ਸਾਲ ਹੋ ਗਏ ਨੇ ਸਰਕਾਰ ਬਣਨ ਤੋਂ ਬਾਅਦ ਵੀ ਇਸ ਤੁੰਗ ਢਾਬ ਡਰੇਨ ਬਾਰੇ ਅੱਜ ਤੱਕ ਕੋਈ ਵੀ ਸਿਆਸੀ ਆਗੂ ਵੱਲੋਂ ਬਿਆਨ ਨਹੀਂ ਦਿੱਤਾ ਗਿਆ। ਜੇਕਰ ਪੁਲ ਦੀ ਗੱਲ ਕਰੀਏ ਤੇ ਕੰਪਨੀ ਨੇ ਪੁਲ ਪਿਛਲੇ 1.5 ਸਾਲ ਤੋਂ ਤਿਆਰ ਕਰਕੇ ਅੱਧ ਵਿਚਾਲੇ ਛੱਡ ਦਿੱਤਾ ਵਾ। ਇਹ ਵੀ ਪਤਾ ਲੱਗਾ ਕਿ ਪੁਲ ਦੀਆਂ ਡਰਾਇੰਗਾਂ ਜਿਹੜੀਆਂ ਬਦਲ ਦਿੱਤੀਆਂ ਗਈਆਂ ਨੇ, ਜਿਸ ਕਰਕੇ ਠੇਕੇਦਾਰ ਵੱਲੋਂ ਇਸ ਪੁਲ ਨੂੰ ਦੁਬਾਰਾ ਤੋੜਨਾ ਸ਼ੁਰੂ ਕਰ ਦਿੱਤਾ ਗਿਆ ਵਾ। ਹੁਣ ਵੇਖਿਆ ਜਾਵੇ ਵੀ ਜੇ ਇਹਨਾਂ ਹਾਲਾਤਾਂ ਦੇ ਵਿੱਚ ਇੱਥੋਂ ਹਜ਼ਾਰਾਂ ਵਹੀਕਲ ਰੋਜ਼ ਸ਼੍ਰੀ ਰਾਮ ਤੀਰਥ ਮੰਦਰ, ਭਗਵਾਨ ਵਾਲਮੀਕ ਤੀਰਥ ਵਿਖੇ ਨਤਮਸਤਕ ਹੋਣ ਲਈ ਜਾਂਦੇ ਨੇ, ਕਿਸੇ ਵੇਲੇ ਵੀ ਇਹ ਪੁਲ ਜਿਹੜਾ ਹਾਦਸੇ ਦਾ ਜਿਹੜਾ ਵਾ ਸ਼ਿਕਾਰ ਹੋ ਸਕਦਾ ਵਾ। ਇਲਾਕਾ ਨਿਵਾਸੀਆਂ ਦੀ ਤਰਫੋਂ ਇਹ ਮੰਗ ਕਰਦੇ ਆ ਵੀ ਇਹਨੂੰ ਜਲਦ ਜਿਹੜਾ ਵਾ ਤੁੰਗ ਢਾਬ ਡਰੇਨ ਅਤੇ ਬਾਈਪਾਸ ਪੁਲ ਮਾਹਲ ਨੂੰ ਜਿਹੜਾ ਵਾ ਬਣਾ ਕੇ ਜਿਹੜਾ ਵਾ ਲੋਕਾਂ ਨੂੰ ਜਿਹੜੀ ਆ ਨਿਜਾਤ ਦਵਾਈ ਜਾਵੇ।
ਅਸੀਂ ਇਸ ਵਕਤ ਰਾਮ ਤੀਰਥ ਰੋਡ ਤੇ ਮੌਜੂਦ ਹਾਂ, ਜਿੱਥੇ ਕਿ ਪੁਲ ਨਿਰਮਾਣ ਅਧੀਨ ਹੈ। ਕਾਰਨ ਇਹ ਹੈ ਕਿ ਉਸ ਦੀ ਜਿਹੜੀ ਡਰਾਇੰਗ ਹੈ ਉਹ ਗਲਤ ਹੈ, ਜਿਸ ਕਾਰਨ ਠੇਕੇਦਾਰ ਵੱਲੋਂ ਹੁਣ ਇਹਨੂੰ ਤੋੜ ਕੇ ਦੁਬਾਰਾ ਬਣਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾਵੇਗੀ। ਪਾਣੀ ਦੀ ਗੱਲ ਕਰੀਏ ਤਾਂ ਡਰੇਨ ਦਾ ਪਾਣੀ ਜਿਹੜਾ ਬੜਾ ਹੀ ਦੂਸ਼ਿਤ ਹੋ ਚੁੱਕਾ ਹੈ, ਜਿਹਦੇ ਨਾਲ ਇਲਾਕਾ ਵਾਸੀਆਂ ਨੂੰ ਕਈ ਤਰ੍ਹਾਂ ਦੀਆਂ ਭਿਆਨਕ ਬਿਮਾਰੀਆਂ ਹੋ ਰਹੀਆਂ ਨੇ। ਸੋ ਇਲੈਕਸ਼ਨਾਂ ਦੇ ਦੌਰਾਨ ਇਸ ਦਾ ਕੰਮ ਸ਼ੁਰੂ ਤਾਂ ਕੀਤਾ ਗਿਆ, ਪਰ ਹਜੇ ਤੱਕ ਇਸ ਦਾ ਕੰਮ ਜਿਹੜਾ ਹੈ ਉਹ ਸਿਰੇ ਨਹੀਂ ਚੜਾਇਆ ਗਿਆ। ਜਿਹੜਾ ਪੁਰਾਣਾ ਪੁਲ ਹੈ ਉਹ ਆਪਣੀ ਉਮਰ ਹੰਢਾ ਚੁੱਕਾ ਹੈ ਤੇ ਕਿਸੇ ਵੇਲੇ ਵੀ ਕੁਝ ਵੀ ਹਾਦਸਾ ਹੋ ਸਕਦਾ ਹੈ। ਸ਼ਾਇਦ ਪ੍ਰਸ਼ਾਸਨ ਕਿਸੇ ਵੱਡੇ ਹਾਦਸੇ ਦਾ ਇੰਤਜ਼ਾਰ ਕਰ ਰਿਹਾ ਹੈ। ਸੋ ਉਮੀਦ ਕਰਦੇ ਹਾਂ ਕਿ ਇਸ ਪੁਲ ਦਾ ਜਲਦ ਤੋਂ ਜਲਦ ਨਿਰਮਾਣ ਕਰਵਾਇਆ ਜਾਵੇਗਾ ਤੇ ਜਿਹੜੀ ਡਰੇਨ ਹੈ ਇਸ ਨੂੰ ਕਵਰ ਕੀਤਾ ਜਾਵੇਗਾ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਵੱਲੋਂ ਜੰਮੂ ਕਸ਼ਮੀਰ ਭਾਰਤੀ ਜਨਤਾ ਪਾਰਟੀ ਦੇ ਸਾਬਕਾ ਸੂਬਾ ਪ੍ਰਧਾਨ ਅਤੇ ਰਾਜ ਸਭਾ ਮੈਂਬਰ ਸ਼ਮਸ਼ੇਰ ਸਿੰਘ ਮਨਹਾਸ ਦੇ ਅਚਾਨਕ ਦੇਹਾਂਤ ਤੇ ਦੁੱਖ ਪ੍ਰਗਟ ਕੀਤਾ ਗਿਆ ਅਤੇ ਉਹਨਾਂ ਆਖਿਆ ਕਿ ਪਰਮਾਤਮਾ ਵਿਛੜੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਸਥਾਨ ਦੇਵੇ ਅਤੇ ਪਰਿਵਾਰ ਦੇ ਮੈਂਬਰਾਂ ਨੂੰ ਇਸ ਡੂੰਘੇ ਦੁੱਖ ਨੂੰ ਸਹਿਣ ਦਾ ਬਲ ਬਖਸ਼ੇ।
ਨੈਸ਼ਨਲ ਲੋਕ ਕਲਿਆਣ ਪਾਰਟੀ, ਭਾਰਤ ਗੱਠਜੋੜ, ਸਾਡਾ ਖਿੜਦਾ ਪੰਜਾਬ ਫੈਡਰੇਸ਼ਨ ਅਤੇ ਜਨ ਅੰਦੋਲਨ ਨੇ ਅੰਮ੍ਰਿਤਸਰ ਵਿੱਚ ਆਯੋਜਿਤ ਇੱਕ ਪ੍ਰੈਸ ਕਾਨਫਰੰਸ ਵਿੱਚ ਇਕਜੁੱਟ ਹੋ ਕੇ ਗੱਠਜੋੜ ਦਾ ਐਲਾਨ ਕੀਤਾ। ਇਸ ਮੌਕੇ ਆਗੂਆਂ ਨੇ ਭ੍ਰਿਸ਼ਟਾਚਾਰ ਨੂੰ ਚੁਣੌਤੀ ਦੇਣ, ਪੰਜਾਬ ਨੂੰ ਮੁੜ ਸੁਰਜੀਤ ਕਰਨ ਅਤੇ ਤਰੱਕੀ ਅਤੇ ਭਲਾਈ ਪ੍ਰਾਪਤ ਕਰਨ ਲਈ ਨਾਗਰਿਕਾਂ ਦੀ ਭਾਗੀਦਾਰੀ ਅਤੇ ਸਮੂਹਿਕ ਕਾਰਵਾਈ ਦੀ ਲੋੜ ਤੇ ਜ਼ੋਰ ਦਿੱਤਾ। ਪ੍ਰੈਸ ਕਾਨਫਰੰਸ ਨੂੰ ਨੈਸ਼ਨਲ ਲੋਕ ਕਲਿਆਣ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਇੰਦਰਪ੍ਰੀਤ ਸਿੰਘ, ਸਾਡਾ ਖਿੜਦਾ ਪੰਜਾਬ ਫੈਡਰੇਸ਼ਨ ਦੇ ਸਲਾਹਕਾਰ ਅਮਨ ਬੰਦਵੀ, ਜਨ ਅੰਦੋਲਨ ਤੋਂ ਅਭਿਸ਼ੇਕ, ਨੈਸ਼ਨਲ ਲੋਕ ਕਲਿਆਣ ਪਾਰਟੀ ਦਿੱਲੀ ਪ੍ਰਧਾਨ ਅਰੁਣ ਕੁਮਾਰ ਸ਼ਰਮਾ ਅਤੇ ਨਵੀਂ ਦਿੱਲੀ ਵਿਧਾਨ ਸਭਾ ਹਲਕੇ ਤੋਂ ਉਮੀਦਵਾਰ ਡਾਕਟਰ ਸੁਧੀਰ ਅਗਰਵਾਲ, ਭਾਰਤ ਗੱਠਜੋੜ ਦੇ ਸੰਸਥਾਪਕ ਬਲਦੇਵ ਰਾਜ ਸੂਦ, ਗ੍ਰਾਮ ਸਭਾ ਦੇ ਕਾਰਕੁਨਾਂ ਅਤੇ ਭਾਰਤ ਗੱਠਜੋੜ ਦੇ ਸਲਾਹਕਾਰ ਆਗੂਆਂ ਨੇ ਇਕੱਠ ਨੂੰ ਸੰਬੋਧਨ ਕੀਤਾ।
ਅਸੀਂ ਇਹ ਭਾਰਤ ਗਠਬੰਧਨ ਬਣਾਇਆ ਹੈ। ਭਾਰਤ ਗਠਬੰਧਨ ਦੇ ਵਿੱਚ, ਹਾਂ, ਭਾਰਤ ਗਠਬੰਧਨ ਬਣਾਇਆ ਹੈ, ਜਿਹਦੇ ਵਿੱਚ 80 ਪਾਰਟੀਆਂ ਆਈ ਹੈ। ਉਨ 80 ਪਾਰਟੀਆਂ ਦੇ 70 ਕੈਂਡੀਡੇਟ 70 ਵਿਧਾਨ ਸਭਾ ਦੇ ਨੋਮੀਨੇਸ਼ਨ ਫਾਈਲ ਕਰ ਚੁੱਕੀ ਹੈ ਔਰ ਹੁਣ ਜਿਹੜੇ 70 ਕੈਂਡੀਡੇਟ ਲੜ ਰਹੇ ਹੈ ਭਾਰਤ ਗਠਬੰਧਨ ਦੇ ਸਪੋਰਟ ਦੇ ਥਰੂ, ਉਹਦੇ ਵਿੱਚ 50,000 ਤੋਂ ਜ਼ਿਆਦਾ ਸੰਗਤ ਜੁੜ ਚੁੱਕੀ ਹੈ ਜਿਹੜਾ ਸਪੋਰਟ ਕਰ ਰਹੀ ਹੈ ਔਰ ਉਹੀ ਸਾਰੀ ਸੰਗਤ ਹੈ ਜਨ ਅੰਦੋਲਨ ਦੇ ਵਿੱਚ ਆ ਕੇ ਵੀ ਸਾਨੂੰ ਸਪੋਰਟ ਕਰਨ ਜਾ ਰਹੀ ਹੈ। ਸਾਥ ਹੀ ਸਾਥ ਜਿਹੜਾ ਮੇਨ ਏਜੰਡਾ ਹੈ ਤੇ ਅਸੀਂ ਪਾਰਟੀਜ਼ ਮੈਨੀਫੈਸਟੋ ਨਹੀਂ, ਪਬਲਿਕ ਮੈਨੀਫੈਸਟੋ ਦੇ ਉੱਤੇ ਕੰਮ ਕਰ ਰਹੇ ਹਾਂ, ਜਿਹਦੇ ਵਿੱਚ ਪਿਛਲੇ ਇੱਕ ਸਾਲ ਤੋਂ ਅਲੱਗ-ਅਲੱਗ ਵਰਗਾਂ ਤੋਂ ਕੀ ਕੀ ਏਰੀਆ ਦੀ ਡਿਵੈਲਪਮੈਂਟ ਉਹ ਚਾਹੁੰਦੇ ਹੈ, ਉਹ ਸਭ ਕੰਪਾਈਲ ਕਰਾ ਜਾ ਰਿਹਾ ਹੈ। ਔਰ ਜਿਹੜਾ ਅਸੀਂ ਇਹ ਜਨ ਅੰਦੋਲਨ ਕਰਨ ਜਾ ਰਹੇ ਹਾਂ ਹੁਣ 23 ਤਾਰੀਖ ਨੂੰ ਦਿੱਲੀ ਦੇ ਵਿੱਚ, ਉਹਦੇ ਵਿੱਚ ਉਹ ਜਨ ਘੋਸ਼ਣਾ ਪੱਤਰ ਨਿਕਾਲਾ ਜਾਏਗਾ ਔਰ ਜਿਹੜੀ ਵੀ ਮੇਨ ਫਰੇਮ ਪਾਰਟੀਆਂ ਲੜ ਰਹੀ ਹੈ, ਉਹਨਾਂ ਨੂੰ ਦਿੱਤਾ ਜਾਏਗਾ ਕਿ ਇਹ ਉਹ ਮੁੱਦੇ ਹੈ ਜਿਹੜੇ ਪਬਲਿਕ ਚਾਹੁੰਦੀ ਹੈ, ਨਾ ਕਿ ਸਿਰਫ ਪਬਲਿਕ ਫ੍ਰੀ ਸੇਵਾਏਂ ਚਾਹੁੰਦੀ ਹੈ ਜਾਂ ਫ੍ਰੀ ਬੀਜ ਚਾਹੁੰਦੀ ਹੈ। ਤੇ ਉਹਦਾ ਪ੍ਰੋਗਰਾਮ 23 ਤਾਰੀਖ ਨੂੰ ਦਿੱਲੀ ਦੇ ਵਿੱਚ ਹੋਣ ਜਾ ਰਿਹਾ ਹੈ, ਜਿਹਦੀ ਅਪੀਲ ਕਰਨ ਦੇ ਲਈ ਕਿ ਇੱਥੇ ਵੀ ਜਿਹੜੇ ਲੋਕ ਮੋਰਚੇ ਦੇ ਵਿੱਚ ਹੈ ਜਾਂ ਜਿਨ੍ਹਾਂ ਦੀ ਆਵਾਜ਼ ਨਹੀਂ ਸੁਣਾਈ ਦੀ ਜਾ ਰਹੀ, ਉਹ ਸਾਰੇ ਦੇ ਸਾਰੇ ਸਾਡੇ ਨਾਲ ਜੁੜੀਏ ਔਰ ਉਸ 23 ਦੇ ਪ੍ਰੋਗਰਾਮ ਦੇ ਵਿੱਚ ਦਿੱਲੀ ਵਿੱਚ ਆਈਏ, ਤਾਂ ਕਿ ਪੂਰੇ ਦੇਸ਼ ਵਿੱਚ ਉਹ ਆਵਾਜ਼ ਜਾਏ ਕਿ ਬਈ ਕਿਸ ਤਰੀਕੇ ਦੇ ਨਾਲ ਵੈਲਫੇਅਰ, ਡਿਵੈਲਪਮੈਂਟ ਔਰ ਮੁੱਦਿਆਂ ਨੂੰ ਰੱਖਿਆ ਜਾ ਸਕਦਾ। ਵਰਨਾ ਉਹ ਚੀਜ਼ ਅਗਰ ਅੱਜ ਇਸ ਪ੍ਰੋਗਰਾਮ ਦੇ ਥਰੂ ਉਹਨਾਂ ਨੇ ਨਹੀਂ ਰੱਖੀ ਤੇ ਉਹ ਸਾਰੀ ਆਵਾਜ਼ ਜਿੱਦਾਂ ਹਮੇਸ਼ਾ ਦਬਦੀ ਆਈ ਹੈ, ਉਹ ਸਿਰਫ ਪੰਜਾਬ ਸੈਂਟਰਿਕ ਰਹਿ ਕੇ ਦਬ ਜਾਏਗੀ। ਬਟ ਅਗਰ ਅੱਜ ਉਹ ਆਵਾਜ਼ ਦਿੱਲੀ ਤੋਂ, ਉਸ ਜਨ ਅੰਦੋਲਨ ਤੋਂ ਉੱਠਦੀ ਹੈ ਤੇ ਪੂਰੇ ਦੇਸ਼ ਔਰ ਵਿਦੇਸ਼ ਵਿੱਚ ਕਵਰੇਜ ਵਿੱਚ ਆਟੋਮੈਟਿਕਲੀ ਆ ਜਾਏਗੀ।
ਸਿਹਤ ਵਿਭਾਗ ਅੰਮ੍ਰਿਤਸਰ ਵੱਲੋਂ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜ਼ਿਲ੍ਹਾ ਟੀਕਾਕਰਨ ਅਫਸਰ ਡਾਕਟਰ ਭਾਰਤੀ ਧਵਨ ਦੀ ਅਗਵਾਈ ਹੇਠ ਸਕੂਲ ਟੀਚਰਸ ਦੀ 4 ਰੋਜ਼ਾ ਟ੍ਰੇਨਿੰਗ ਵਰਕਸ਼ਾਪ ਦਾ ਆਯੋਜਨ ਕੀਤਾ। ਇਸ ਦੌਰਾਨ ਡਾਕਟਰ ਭਾਰਤੀ ਧਵਨ ਵੱਲੋਂ ਦੱਸਿਆ ਗਿਆ ਕਿ ਇਸ ਟ੍ਰੇਨਿੰਗ ਦਾ ਮੁੱਖ ਉਦੇਸ਼ ਕਿਸ਼ੋਰ ਅਵਸਥਾ ਵਿੱਚ ਬੱਚਿਆਂ ਦੀ ਸਿਹਤ ਸੰਭਾਲ ਪ੍ਰਤੀ ਉਹਨਾਂ ਨੂੰ ਜਾਗਰੂਕ ਕਰਨਾ ਹੈ, ਤਾਂ ਜੋ ਬੱਚਿਆਂ ਦੀ ਕਿਸ਼ੋਰ ਅਵਸਥਾ ਵਿੱਚ ਚੰਗੀ ਤਰ੍ਹਾਂ ਸੰਭਾਲ ਨੂੰ ਯਕੀਨੀ ਬਣਾਇਆ ਜਾ ਸਕੇ। ਇਸ ਮੌਕੇ ਤੇ ਜ਼ਿਲ੍ਹਾ MEIO Amardeep Singh, doctor Raghav Gupta, school health coordinator Lovepreet Singh ਅਤੇ ਸਮੂਹ ਸਟਾਫ ਹਾਜ਼ਰ ਸਨ।
ਪੀਓ ਸਟਾਫ ਇੰਚਾਰਜ ਹਰੀਸ਼ ਕੁਮਾਰ ਵੱਲੋਂ ਆਪਣੀ ਟੀਮ ਨਾਲ ਮਿਲ ਕੇ ਇੱਕ ਭਗੌੜੇ ਦੋਸ਼ੀ ਨੂੰ ਕਾਬੂ ਕੀਤਾ ਗਿਆ। ਮਾਮਲਾ ਦਰਜ ਕਰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway ਮੂਵੀ ਚੈਨਲ ਨੰਬਰ 241 ਤੇ, Fastway ਮੈਟਰੋ ਚੈਨਲ ਨੰਬਰ 242 ਤੇ, Fastway ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ। ਤਰਨਤਾਰਨ ਵਿਖੇ ਗਾਂਧੀ ਪਾਰਕ ਦੀ ਹਾਲਤ ਤਰਸਯੋਗ, ਪ੍ਰਸ਼ਾਸਨ ਦੇਵੇ ਧਿਆਨ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਤਰਨਤਾਰਨ ਸ਼ਹਿਰ ਵਿੱਚ ਸਥਿਤ ਗਾਂਧੀ ਪਾਰਕ ਦੀ ਹਾਲਤ ਤਰਸਯੋਗ ਹੁੰਦੀ ਜਾ ਰਹੀ ਹੈ, ਪਰ ਨਗਰ ਕੌਂਸਲ ਤਰਨਤਾਰਨ ਇਸ ਵੱਲ ਧਿਆਨ ਨਹੀਂ ਦੇ ਰਿਹਾ। ਸ਼ਹਿਰ ਨਿਵਾਸੀਆਂ ਦਾ ਆਖਣਾ ਹੈ ਕਿ ਇਸ ਪਾਰਕ ਵਿੱਚ ਹਰ ਰੋਜ਼ ਬੱਚੇ, ਬਜ਼ੁਰਗ ਅਤੇ ਲੇਡੀਜ਼ ਆਪਣਾ ਮਨੋਰੰਜਨ ਕਰਨ ਆਉਂਦੇ ਹਨ। ਝੂਲੇ ਟੁੱਟੇ ਹੋਣ ਕਾਰਨ ਬੱਚਿਆਂ ਨੂੰ ਸੱਟ ਲੱਗਣ ਦਾ ਖਤਰਾ ਬਣਿਆ ਰਹਿੰਦਾ ਹੈ, ਪਰ ਕਈ ਸਾਲ ਬੀਤ ਜਾਣ ਦੇ ਬਾਵਜੂਦ ਨਵੇਂ ਝੂਲੇ ਨਹੀਂ ਲਗਾਏ ਜਾ ਰਹੇ। ਲੋਕਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਪਾਰਕ ਵਿੱਚ ਨਵੇਂ ਝੂਲੇ ਲਗਾਏ ਜਾਣ ਅਤੇ ਸਾਫ਼ ਸਫਾਈ ਕਰਵਾਈ ਜਾਵੇ।
ਅਸੀਂ ਤਰਨਤਾਰਨ ਦੇ ਗਾਂਧੀ ਬਾਗ 'ਚ ਖਲੋਤੇ ਹਾਂ ਜੀ। ਨਾ ਇੱਕ ਵਾਹਿਦ ਤਰਨਤਾਰਨ ਦਾ ਪਾਰਕ ਆ ਜਿੱਥੇ ਲੋਕੀ ਆਣ ਕੇ ਸੈਰ ਕਰਦੇ ਆ, ਆਪਣੀ ਸਿਹਤ ਦਾ ਧਿਆਨ ਰੱਖਦੇ ਆ। ਨਾਲ ਨਾਲ ਬੱਚੇ ਵੀ ਆਉਂਦੇ ਇੱਥੇ, ਉਹ ਖੇਡਦੇ ਆ, ਝੂਲੇ ਵਗੈਰਾ ਲੈਂਦੇ ਆ। ਇੱਥੇ ਝੂਲਿਆਂ ਦੀ ਹਾਲਤ ਬਹੁਤ ਮਾੜੀ ਆ, ਟੁੱਟੇ ਪਏ ਆ। ਸਾਡੀ ਪ੍ਰਸ਼ਾਸਨ ਵੱਲੋਂ ਮੰਗ ਆ ਵੀ ਇਹਨਾਂ ਦੀ ਰਿਪੇਅਰ ਕਰਾਈ ਜਾਵੇ ਤੇ ਕੁਝ ਬਾਕੀ ਪਾਰਕ ਵਿੱਚ ਜੋ ਵੀ ਕੁਝ ਹੋਣ ਵਾਲੇ ਕੰਮ ਆ, ਉਹ ਸਹੀ ਕਰਕੇ ਕੀਤੇ ਜਾਣ ਤਾਂ ਕਿ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ।
ਗਾਂਧੀ ਪਾਰਕ। ਇੱਥੇ ਇੱਕ ਸਫਾਈ ਦਾ ਕੋਈ ਪ੍ਰਬੰਧ ਨਹੀਂ ਹੈਗਾ ਤੇ ਇੱਕ ਝੂਲੇ ਟੁੱਟੇ ਪਏ, ਇਹਨਾਂ ਦੀ ਰਿਪੇਅਰ ਹੋਣੀ ਚਾਹੀਦੀ ਹੈ। ਤਾਰਾਂ ਨੰਗੀਆਂ ਦੀ ਰਿਪੇਅਰ ਕਰਨ, ਬਿਜਲੀ ਵਾਲਿਆਂ ਨੂੰ ਕਹਿਣ। ਸਫਾਈ ਦੀ ਮੰਗ ਹੈ ਜੀ।
ਮੈਂ ਅੱਜ ਤਰਨ ਤਾਰਨ ਦੇ ਮਸ਼ਹੂਰ ਗਾਂਧੀ ਪਾਰਕ 'ਚ ਖੜ੍ਹਾ। ਗਾਂਧੀ ਪਾਰਕ ਜਿਹੜਾ ਤਰਨ ਤਾਰਨ ਦੇ ਸੈਂਟਰ ਵਿੱਚ ਹੈਗਾ। ਇੱਥੇ ਬਹੁਤ ਹੀ ਪੁਰਾਣਾ ਗਾਂਧੀ ਪਾਰਕ ਹੈ। ਅਸੀਂ ਵੀ ਛੋਟੇ ਹੁੰਦਿਆਂ ਤੋਂ ਹੀ ਇੱਥੇ ਆਉਂਦੇ ਰਹੇ ਹਾਂ। ਅੱਜ ਅਸੀਂ ਬੱਚਿਆਂ ਨੂੰ ਲੈ ਕੇ ਆਉਂਦੇ ਹਾਂ। ਪਿੱਛੇ ਜਿਹੇ ਜਿਵੇਂ ਛੁੱਟੀਆਂ ਨਿਕਲੀਆਂ ਵਾ, ਸ਼ਨੀ ਐਤਵਾਰ, ਖਾਸ ਤੌਰ ਤੇ ਸ਼ਨੀ ਐਤਵਾਰ ਤੇ ਬਹੁਤ ਹੀ ਜ਼ਿਆਦਾ ਇੱਥੇ ਰਸ਼ ਹੁੰਦਾ। ਦੇਖਣ 'ਚ ਆਇਆ ਕਿ ਇੱਥੇ ਤਕਰੀਬਨ ਸਾਰੇ ਹੀ ਝੂਲੇ ਟੁੱਟੇ ਨੇ, ਜਿਹੜਾ ਕਿ ਕਦੀ ਵੀ ਕੋਈ ਵੀ ਬਹੁਤ ਬਹੁਤ ਹੀ ਕਿਸੇ ਨੂੰ ਸੱਟ ਲੱਗ ਸਕਦੀ ਹੈ ਜਾਂ ਕੋਈ ਵੀ ਹਾਦਸਾ ਵਾਪਰ ਸਕਦਾ ਹੈ, ਜਿਹਨੂੰ ਰੋਕਿਆ ਨਹੀਂ ਜਾ ਸਕਦਾ। ਪ੍ਰਸ਼ਾਸਨ, ਜਗ੍ਹਾ ਜਗ੍ਹਾ ਗੰਦਗੀ ਦੇ ਢੇਰ ਲੱਗੇ ਹੋਏ ਨੇ। ਇੱਥੇ ਪ੍ਰਬੰਧ ਪਾਣੀ ਦਾ ਵੀ ਬਿਲਕੁਲ ਨਹੀਂ ਹੈ। ਜੇ ਮਾਪਿਓ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ, ਜਿਵੇਂ ਸ਼ਾਮੀ 5 ਵਜੇ ਤੋਂ ਲੈ ਕੇ 6-7 ਵਜੇ ਤੱਕ ਇੱਥੇ ਰੌਣਕ ਹੁੰਦੀ ਹੈ ਜੀ, ਪਰ ਇੱਥੇ ਪ੍ਰਬੰਧ ਨਾ ਹੋਣ ਕਰਕੇ ਇਹਦੀ ਹਾਲਤ ਬੜੀ ਹੀ ਦਰਦਨਾਕ।
ਤਰਨਤਾਰਨ ਸ਼ਹਿਰ ਦੇ ਵਿੱਚ ਇੱਕ ਹੀ ਪਾਰਕ ਹੈ, ਜਿਸ ਨੂੰ ਕਿ ਗਾਂਧੀ ਪਾਰਕ ਕਿਹਾ ਜਾਂਦਾ ਹੈ। ਵੈਸੇ ਤਾਂ ਚਾਰ ਪਾਰਕ ਹੋਰ ਹਨ, ਲੇਕਿਨ ਮੇਨ ਪਾਰਕ ਇਹੋ ਗਿਣਿਆ ਜਾਂਦਾ ਹੈ, ਕਿਉਂਕਿ ਇਹ ਸ਼ਹਿਰ ਦੀ ਹੱਬ ਵਿੱਚ ਹੈ।
ਜਦ ਸ਼ਹਿਰ ਵਾਸੀਆਂ ਨਾਲ ਗੱਲ ਕੀਤੀ, ਉਹਨਾਂ ਕਿਹਾ ਕਿ ਇਸ ਵਿੱਚ ਜੋ ਪਿਛਲੇ ਟਾਈਮ ਕਾਂਗਰਸ ਸਰਕਾਰ ਵੇਲੇ ਝੂਲੇ ਲਗਾਏ ਗਏ ਸਨ, ਉਹਨਾਂ ਦੀ ਹਾਲਤ ਤਰਸਯੋਗ ਬਣੀ ਹੋਈ ਹੈ ਔਰ ਸ਼ਹਿਰ ਵਾਸੀਆਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਠੀਕ ਕਰਾਇਆ ਜਾਵੇ ਜਾਂ ਕਿ ਨਵੇਂ ਲਗਾਇਆ ਜਾਵੇ। ਕੈਮਰਾਮੈਨ ਵਿਕਰਮ ਸਾਹਲ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ, Fastway ਨਿਊਜ਼, ਤਰਨਤਾਰਨ।
All India anti corruption ਮੋਰਚੇ ਵੱਲੋਂ ਨਗਰ ਨਿਗਮ ਦੇ ਸੰਯੁਕਤ ਕਮਿਸ਼ਨਰ ਸੁਰਿੰਦਰ ਸਿੰਘ ਨਾਲ ਮੋਰਚੇ ਦੇ ਪੰਜਾਬ ਮਹਾਸਚਿਵ ਜੁਗਲ ਮਹਾਜਨ ਦੀ ਅਗਵਾਈ ਵਿੱਚ ਮੁਲਾਕਾਤ ਕੀਤੀ ਗਈ। ਮੁਲਾਕਾਤ ਦੌਰਾਨ ਦੱਖਣੀ ਹਲਕੇ ਦੇ ਚੌਂਕ ਚਿੰਤਪੁਰਨੀ ਇਲਾਕੇ ਵਿੱਚ ਇੱਕ ਇਮਾਰਤ ਸੰਬੰਧੀ ਲੰਮੇ ਸਮੇਂ ਤੋਂ ਚੱਲ ਰਹੀ ਸ਼ਿਕਾਇਤ ਦਾ ਮੁੱਦਾ ਚੁੱਕਿਆ ਗਿਆ। ਇਹ ਇਮਾਰਤ 2022-23 ਤੱਕ ਕਮਰਸ਼ੀਅਲ ਰਸੀਦਾਂ ਤੇ ਚੱਲ ਰਹੀ ਸੀ, ਪਰ 2023-24 ਤੋਂ ਇਸ ਦੀ ਰਸੀਦ ਰਿਹਾਇਸ਼ੀ ਜਾਰੀ ਕੀਤੀ ਗਈ, ਜਿਸ ਕਰਕੇ ਭ੍ਰਿਸ਼ਟਾਚਾਰ ਦੀਆਂ ਸ਼ੱਕੀ ਗੱਲਾਂ ਸਾਹਮਣੇ ਆਈਆਂ ਹਨ। ਸੰਯੁਕਤ ਕਮਿਸ਼ਨਰ ਨੇ ਸ਼ਿਸ਼ਟ ਮੰਡਲ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਇਹ ਸ਼ਿਕਾਇਤ ਉਹਨਾਂ ਦੇ ਧਿਆਨ ਵਿੱਚ ਹੈ ਅਤੇ ਇਸ ਦੇ ਖਿਲਾਫ ਕਾਰਵਾਈ ਜਾਰੀ ਹੈ। Punjab State Ministerial Pensioners Association ਜ਼ਿਲ੍ਹਾ ਅੰਮ੍ਰਿਤਸਰ ਦੀ ਮਹੀਨਾਵਾਰ ਮੀਟਿੰਗ ਪ੍ਰਧਾਨ ਦਲਬੀਰ ਸਿੰਘ ਬਾਜਵਾ ਦੀ ਅਗਵਾਈ ਹੇਠ ਹੋਈ। ਇਸ ਦੌਰਾਨ ਸਾਲ 2025 ਲਈ ਸ਼ੁਭਕਾਮਨਾਵਾਂ ਦਿੰਦੇ ਹੋਏ ਐਸੋਸੀਏਸ਼ਨ ਦਾ ਸਾਲ 2025 ਦਾ ਕੈਲੰਡਰ ਆਫਿਸ ਸਕੱਤਰ ਕੁਲਦੀਪ ਸਿੰਘ ਵੱਲੋਂ ਜਾਰੀ ਕੀਤਾ ਗਿਆ। ਇਸ ਮੀਟਿੰਗ ਵਿੱਚ ਕਾਰਜਕਾਰਨੀ ਪ੍ਰਧਾਨ ਨਿਰਮਲ ਸਿੰਘ ਆਨੰਦ, ਜਨਰਲ ਸਕੱਤਰ ਰਮੇਸ਼ ਕੁਮਾਰ ਗਿੱਲ, ਹਰਵਿੰਦਰ ਸਿੰਘ ਜੋਸਨ, ਵੀਨਾ ਕੁਮਾਰੀ, ਬਲਵਿੰਦਰ ਕੁਮਾਰ, ਸੋਮਨਾਥ ਰੋਲੀਆ ਆਦਿ ਨੇ ਵੱਖ-ਵੱਖ ਮੰਗਾਂ ਤੇ ਗੱਲ ਕੀਤੀ ਅਤੇ ਕਾਨੂੰਨੀ ਸਲਾਹਕਾਰ ਦੀਪ ਸਿੰਘ ਨੇ ਵਿਸ਼ੇਸ਼ ਤੌਰ ਤੇ ਹਾਈ ਕੋਰਟ ਅਤੇ ਸੁਪਰੀਮ ਕੋਰਟ ਦੇ ਕੇਸਾਂ ਬਾਰੇ ਵਿਸਥਾਰ ਵਿੱਚ ਜਾਣਕਾਰੀ ਸਾਂਝੀ ਕੀਤੀ।
ਜਿੰਦਾਬਾਦ, ਜਿੰਦਾਬਾਦ। Punjab State Ministerial Pensioner Association ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Punjab State Ministerial Pensioner Association ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
21 ਫਰਵਰੀ ਨੂੰ ਮਾਤਾ ਲਾਲ ਦੇਵੀ ਜੀ ਦਾ ਜਨਮ ਦਿਹਾੜਾ ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਬੜੀ ਸ਼ਰਧਾ ਪੂਰਵਕ ਮਨਾਇਆ ਜਾਵੇਗਾ। ਇਸ ਸੰਬੰਧੀ ਪ੍ਰਧਾਨ ਵਿਕਰਮ ਸ਼ਰਮਾ ਦੀ ਅਗਵਾਈ ਹੇਠ ਮੰਦਿਰ ਵਿਖੇ ਹਨੂਮਾਨ ਚਾਲੀਸਾ ਦੇ ਪਾਠ ਕਰਵਾਏ ਗਏ। ਇਸ ਮੌਕੇ ਸੰਤ ਵਿਸ਼ਾਲ ਜੀ ਵੀ ਮੌਜੂਦ ਸਨ।
ਜੈ ਹਨੂਮਾਨ ਗਿਆਨ ਗੁਣ ਸਾਗਰ,
ਜੈ ਕਪੀਸ ਤਿਹੁ ਲੋਕ ਉਜਾਗਰ।
ਰਾਮ ਦੂਤ ਅਤੁਲਿਤ ਬਲ ਧਾਮਾ,
ਅੰਜਨੀ ਪੁੱਤਰ ਪਵਨ ਸੁਤ ਨਾਮਾ। ਰਘੁਬੀਰ ਹਰષ ਉਰ ਲਾਏ,
ਰਘੁਪਤਿ ਕੀਨ੍ਹੀ ਬਹੁਤ ਬੜਾਈ।
ਤੁਮ ਮਮ ਪ੍ਰਿਯ ਭਰਤ ਹੀ ਸਮ ਭਾਈ।
ਸਹਸ ਬਦਨ ਤੁਮਰੋ ਜਸ ਗਾਵੇ,
ਅਸ ਕਹਿ ਸ੍ਰੀਪਤਿ ਕੰਠ ਲਗਾਵੇ।
ਸਨਕਾਦਿਕ ਬ੍ਰਹਮਾਦਿ ਮੁਨੀਸਾ।
ਗੱਦੀ ਸ਼੍ਰੀ ਬਾਬਾ ਲਾਲ ਦਿਆਲ ਜੀ ਵੱਲੋਂ ਪਰਮ ਪੂਜਯ ਪੀਠਾਧੀਸ਼ਵਰ ਸ਼੍ਰੀ 108 ਮਹੰਤ ਨੰਦਾਸ ਜੀ ਦੀ ਹਾਜ਼ਰੀ ਵਿੱਚ ਪ੍ਰਭਾਤ ਫੇਰੀ ਕ੍ਰਿਸ਼ਨਾ ਨਗਰ ਸ਼ਿਵਾਲਾ ਰੋਡ, ਹੁਕਮ ਸਿੰਘ ਰੋਡ ਤੋਂ ਕੱਢੀ ਗਈ। ਇਸ ਮੌਕੇ ਸਤੀਸ਼ ਮਹਾਜਨ ਜੋਜੋ ਦੇ ਘਰ ਪ੍ਰਭਾਤ ਫੇਰੀ ਪੁੱਜਣ ਤੇ ਨਿੱਘਾ ਸਵਾਗਤ ਕੀਤਾ ਗਿਆ। 31 ਜਨਵਰੀ ਨੂੰ ਗੱਦੀ ਸ਼੍ਰੀ ਬਾਬਾ ਲਾਲ ਦਿਆਲ ਜੀ ਦਾ ਜਯੰਤੀ ਮਹਾਉਤਸਵ ਸ਼ਰਧਾ ਭਾਵਨਾ ਨਾਲ ਮਨਾਇਆ ਜਾਵੇਗਾ, ਜਿਸ ਦਾ ਸਿੱਧਾ ਪ੍ਰਸਾਰਣ ਫਾਸਟਵੇ ਦੇ ਚੈਨਲ ਨੰਬਰ 998 ਤੇ ਕੀਤਾ ਜਾਵੇਗਾ।
ਇੱਕ ਨਜ਼ਰ ਮਿਹਰ ਦੀ ਕਰ ਦੇਵੋ, ਮੇਰੀ ਖਾਲੀ ਝੋਲੀ ਭਰ ਦੇਵੋ। ਇੱਕ ਨਜ਼ਰ ਮਿਹਰ ਦੀ ਕਰ ਦੇਵੋ, ਮੇਰੀ ਖਾਲੀ ਝੋਲੀ ਭਰ ਦੇਵੋ।
ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ।